ਉਹ ਪੁਰਜਾ ਦਿਖਾਉਣੇ ਆ ਜਿਹਦੀ ਆਪਾਂ ਹੁਣ ਗੱਲ ਕਰਦੇ ਸੀ। ਆਹ ਦੇਖੋ ਬਾਈ, ਆਹ ਬਣਾਇਆ ਆਪਾਂ, ਇਹ ਆ ਪਰਾਲੀ ਖਿੰਡਾਉਣ ਵਾਲਾ ਸਿਸਟਮ। ਆਹ ਦੇਖੋ ਘੁੰਮਦਾ ਇਹ ਐਵੇਂ। ਇਹਦੇ ਇੱਥੇ ਬਈ ਸੰਗਲੀਆਂ ਲਾਈਆਂ ਨੇ ਤਾਂ ਜਿਵੇਂ ਹੁਣ ਇਹ ਆਹ ਦੇਖੋ ਜ਼ਮੀਨ ਨਾਲ ਵੱਜਦਾ ਨਾ, ਕਈ ਵਾਰੀ ਕੋਈ ਭਾਰੀ ਚੀਜ਼ ਪਈ ਹੁੰਦੀ ਆ, ਇੱਟ ਰੋੜਾ ਜਾਂ ਕੋਈ ਆਪਣਾ ਤੰਬਾ ਟੁੰਬਾ ਪਿਆ ਹੁੰਦਾ, ਉਹਨੂੰ ਨਹੀਂ ਚੱਕਦਾ, ਸੰਗਲੀ ਮੁੜ ਜਾਂਦੀ ਆ ਉੱਥੇ ਜਾ ਕੇ। ਤੇ ਡੰਡਿਆਂ ਤੇ ਉੱਤੇ ਕਸੇ ਹੋਏ ਸੰਗਲ ਇਹ, ਜਿਵੇਂ ਆਪਾਂ ਲਿਫਟ ਵੀ ਤਾਂਹਾਂ ਚੱਕਦੇ ਆ, ਉਹਦੇ ਨਾਲ ਵੀ ਕੋਈ ਅਸਰ ਨਹੀਂ। ਤੇ ਵਧੀਆ ਚੀਜ਼ ਆ ਯਾਰ। ਜੇ ਆਪਾਂ ਕੋਸਟ ਦੀ ਗੱਲ ਕਰੀਏ ਤਾਂ 1000 ਕੁ ਰੁਪਏ ਚ ਇਹ ਬਣ ਗਿਆ ਤੇ ਤੁਸੀਂ ਐਂ ਲਾ ਲਓ ਵੀ ਘੰਟੇ ਕੁ ਚ ਹੀ ਬਣਾਤਾ ਮਿਸਤਰੀ ਨੇ।
ਬਾਕੀ ਇੱਕ ਗੱਲ ਆ ਯਾਰ, ਇਹ ਆਪਣਾ ਸਮਾਨ ਜ਼ਿਆਦਾਤਰ ਘਰੇ ਹੀ ਪਿਆ ਸੀ, ਜਿਵੇਂ ਆਹ ਸਰੀਆ ਘਰੇ ਪਿਆ ਸੀ। ਆਹ ਜਿਹੜੀ ਆਪਾਂ ਪਾਈਪ ਥੋੜੀ ਜਿਹੀ ਹੈਵੀ ਮੁੱਲ ਲੈ ਲਈ ਸੀ। ਆਹ ਲੂਜ਼ ਬੈਰਿੰਗ ਲਗਭਗ ਆਪਣੇ ਸਾਰਾ ਘਰੇ ਪਿਆ ਹੀ ਹੁੰਦਾ, ਇੱਕ ਆਹ ਕ੍ਰਾਸ ਵੀ ਪਿਆ ਸੀਗਾ।
ਤੁਹਾਨੂੰ ਪਤਾ ਹੀ ਆ ਬਾਈ, ਜਿਹੜੇ ਵੀਰ ਸੁਪਰ ਸੀਡਰ ਨਾਲ ਬੀਜਦੇ ਆ ਵੀ ਮੇਨ ਦਿੱਕਤ ਆਪਣੀ ਕੀ ਹੁੰਦੀ ਆ, ਇੱਕ ਲਾਈਨ ਤੇ ਪਰਾਲ ਜਮਾ ਹੁੰਦਾ, ਇੱਕ ਤੇ ਹੁੰਦਾ ਨਹੀਂ। ਜੇ ਉਹੀ ਪਰਾਲ ਦੋਨੇ ਲਾਈਨਾਂ ਤੇ ਹੋ ਜੇ ਤਾਂ ਅੱਧੋ ਅੱਧ ਰਹਿ ਜਾਂਦਾ ਤੇ ਸਫਾਈ ਪੂਰੀ ਵਧੀਆ ਦਿੰਦਾ ਸੁਪਰ ਸੀਡਰ। ਤੇ ਤੁਹਾਨੂੰ ਹੁਣ ਇਹ ਆਪਾਂ ਚਲਾ ਕੇ ਦਿਖਾਉਣਾ। ਚੱਕਣਾ ਵੀ ਸੌਖਾ, ਕੋਈ ਐ ਵੀ ਨਹੀਂ, ਮੋਟਰਸਾਈਕਲ ਤੇ ਵੀ ਲੈ ਆਉਂਦਾ ਬੰਦਾ। ਦੇਖੋ ਇਹ ਘੁੰਮਦਾ ਆਇਆ ਇਹ। ਤੇ ਹੁਣ ਤੁਹਾਨੂੰ ਇਹ ਬਾਈ ਚਲਾ ਕੇ ਦਿਖਾਉਣੇ ਆ।
ਆਹ ਗੇੜੇ ਚ ਲਾ ਲਾ ਬਾਈ। ਤੇ ਆਹ ਦੇਖ ਲਓ ਬਾਈ, ਆਹ ਪਰਾਲੀ ਆਪਣੀ ਆਹ ਗੇੜੇ 'ਚ ਪਈ ਹੈਗੀ ਤੇ ਇਹਦੇ ਚ ਲਾਉਣੇ ਆ। ਲੈ ਚਲਾ ਬਾਈ। ਊਂ ਅਸੀਂ ਨਾ ਵੀਡੀਓ ਬਣਾਉਣ ਤੋਂ ਪਹਿਲਾਂ ਆ ਕੇ ਚਲਾ ਕੇ ਚੈੱਕ ਕਰ ਲਿਆ ਸੀ, ਪੂਰੀ ਵਧੀਆ ਸਫਾਈ ਦਿੰਦਾ ਯਾਰ। ਥੋੜਾ ਜਿਹਾ ਤੇਜ਼ ਰੱਖੇ ਟਰੈਕਟਰ ਨੂੰ। ਇਹਦਾ ਖੈਰ ਹਜੇ ਨਵਦੀਪ ਆਪਣਾ ਹੌਲੀ ਹੌਲੀ ਚਲਾ ਕੇ ਚੈੱਕ ਕਰ ਰਿਹਾ।
ਜੇ ਆਪਾਂ ਕਿੱਲੇ 'ਚ ਮਾਰਨਾ, ਕਿੱਲੇ 'ਚ ਸਾਰਾ 7-8 ਮਿੰਟਾਂ 'ਚ ਹੀ ਵੱਜ ਜਾਂਦਾ, ਕੋਈ ਬਾਹਲੀ ਵੱਡੀ ਗੱਲ। ਦੇਖੋ ਇਹ ਇੱਥੇ ਬਾਈ ਡਰਾਬਰ ਦੀ ਕਸਿਆ ਜਾਂਦਾ। ਬਾਕੀ ਜੇ ਯਾਰ ਇਹ ਕੱਢਣਾ ਆਪਾਂ ਟਰੈਕਟਰ ਮਗਰੋਂ, ਕ੍ਰਾਸ ਕੱਢੋ ਇਧਰੋਂ, ਆਹ ਦੋ ਨਟ ਨੇ, ਆਹ ਨਟ ਖੋਲ ਲਓ ਬਸ। ਜੇ ਊਂ ਕਾਹਲੀ 'ਚ ਕੱਢਣਾ ਵੀ ਮੰਨ ਲਓ ਡਰਾਬਰ ਕੱਢਣੀ ਆ ਤਾਂ ਡਰਾਬਰ ਕੱਢ ਦਿਓ ਬਸ, ਸਾਰੀ ਨਿਕਲ ਜਾਂਦਾ ਇਹ, ਹਨਾ।